ਨਾਰਮਲੀ ਜੋ ਇੱਕੋ ਆਈ ਵਿਟਨੈਸ ਹੋਵੇ ਨਾ, ਤਾਂ ਉਦੋਂ ਕੇਸ ਉਹਨੂੰ ਡਾਮਾਡੋਲ ਹੀ ਮੰਨਿਆ ਜਾਂਦਾ। ਫਾਂਸੀ ਦੀ ਸਜ਼ਾ ਦਿਓ ਤੇ ਇਹਨੂੰ ਰੇਅਰ ਆਫ ਰੇਅਰੈਸਟ ਕੇਸ ਆ, ਇਹ ਇੱਕ ਜੀਨੋਸਾਈਡ ਆ।
ਸ਼ਾਮਲ।
ਹਾਈ ਕੋਰਟ ਨੇ ਵੀ ਕਿਹਾ ਕਿ ਕ੍ਰਾਈਮ ਅਗੇਂਸਟ ਹਿਊਮੈਨਿਟੀ ਦੇ ਬਣਦੀ ਆ ਤੇ ਜਿਹੜੀ ਕਿ ਜੀਨੋਸਾਈਡ ਬਣਦੀ ਆ। ਕਾਨੂੰਨ ਇਹ ਕਹਿੰਦਾ ਜੇ ਉਮਰ ਜ਼ਿਆਦਾ ਹੋਵੇ ਤੇ ਜੇਕਰ ਬਿਮਾਰੀਆਂ ਬਹੁਤ ਜ਼ਿਆਦਾ ਲੱਗੀਆਂ ਹੋਣ ਤਾਂ ਉਹਨੂੰ ਫਾਂਸੀ ਦੀ ਸਜ਼ਾ ਨਹੀਂ ਮਿਲਦੀ। ਈਵਨ ਜੇ ਸਜ਼ਾ ਹੋਈ ਹੋਵੇ ਫਿਰ ਵੀ ਫਾਂਸੀ ਨਹੀਂ ਮਿਲਦੀ। ਫਾਂਸੀ ਦੇਣ ਤੋਂ ਪਹਿਲਾਂ ਮੈਡੀਕਲ ਹੁੰਦਾ।
ਕਿ ਤੁਸੀਂ ਇਸ ਕੇਸ ਨੂੰ ਫੋਲੋ ਕੀਤਾ ਤੇ ਫਾਈਨਲੀ ਅੱਜ ਜੋ ਜੱਜਮੈਂਟ ਦਿੱਤੀ ਗਈ ਲਾਈਫ ਇੰਪ੍ਰਿਜ਼ਨਮੈਂਟ ਦੀ, ਤੁਸੀਂ ਸੰਤੁਸ਼ਟ ਹੋ ਕਿ ਨਹੀਂ ਜੋ ਜੱਜਮੈਂਟ ਦਿੱਤੀ ਗਈ ਉਸ ਤੋਂ ਬਾਅਦ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ। ਪਹਿਲੀ ਗੱਲ,
ਹਾਂਜੀ।
ਇਹਨਾਂ ਜੱਜ ਸਾਹਿਬ ਨੇ ਉਹਨੂੰ ਸਜ਼ਾ ਸੁਣਾਈ। ਫਰੈਂਕਲੀ ਸਪੀਕਿੰਗ, ਇਹ ਜਿਹੜਾ ਕੇਸ ਸੀ ਨਾ, ਇਹ ਵਿੱਚ ਵਿਚਾਲੇ ਸੀ।
ਠੀਕ ਹੈ।
ਜਿਹੜਾ ਪਹਿਲਾ ਸਾਡਾ ਕੇਸ ਜਿਹਦੇ ਚ ਸੱਜਣ ਕੁਮਾਰ ਜੇਲ੍ਹ ਵਿੱਚ ਆ, 2018 ਵਾਲਾ, ਉਹ ਬਹੁਤ ਸਟਰੋਂਗ ਕੇਸ ਸੀ।
2018।
ਉਸ ਕੇਸ ਦੇ ਵਿੱਚ ਸਾਡੇ ਕੋਲੇ ਤਿੰਨ ਆਈ ਵਿਟਨੈਸ ਸੀਗੇ ਸੱਜਣ ਕੁਮਾਰ ਦੇ ਖਿਲਾਫ, ਔਰ ਤਿੰਨ ਆਈ ਵਿਟਨੈਸ ਸੀਗੇ ਸੱਜਣ ਕੁਮਾਰ ਦੇ ਖਿਲਾਫ।
ਠੀਕ ਹੈ ਜੀ।
ਉਹ ਕੇਸ ਬਹੁਤ ਸਟਰੋਂਗ ਸੀ। ਇਸ ਕੇਸ ਦੇ ਵਿੱਚ ਸਿਰਫ ਇੱਕੋ ਆਈ ਵਿਟਨੈਸ ਸੀ। ਨਾਰਮਲੀ ਜੋ ਇੱਕੋ ਆਈ ਵਿਟਨੈਸ ਹੋਵੇ ਨਾ, ਤਾਂ ਉਦੋਂ ਕੇਸ ਉਹਨੂੰ ਡਾਮਾਡੋਲ ਹੀ ਮੰਨਿਆ ਜਾਂਦਾ। ਹੁਣ ਮੈਂ ਅੱਜ ਤਾਂ ਤੁਹਾਡੇ ਨਾਲ ਸਾਫ਼ ਗੱਲ ਕਰ ਸਕਦਾ ਨਾ, ਕੋਰਟ ਵਿੱਚ ਜੋ ਕਿਹਾ ਉਹਨੂੰ ਡਾਮਾਡੋਲ। ਜਦੋਂ ਜੱਜ ਸਾਹਿਬ ਨੇ ਸਾਡੀ ਪਲੀ ਮੰਨ ਕੇ ਉਹਨੂੰ ਦੋਸ਼ੀ ਕਰਾਰ ਦਿੱਤਾ, ਅਸੀਂ ਤਾਂ ਉਸੇ ਦਿਨ ਬਹੁਤ ਖੁਸ਼ ਸੀ।
ਠੀਕ ਹੈ।
ਉਸੇ ਦਿਨ ਹੀ ਬੜੇ ਖੁਸ਼ ਸੀ ਕਿ ਦੋਸ਼ੀ ਕਰਾਰ ਦਿੱਤਾ। ਹੁਣ ਅਗਲੀ ਗੱਲ, ਅਸੀਂ ਫਿਰ ਕੋਰਟ ਨੂੰ ਕਿਹਾ ਕਿ ਜੀ ਇਹਨੂੰ ਫਾਂਸੀ ਦੀ ਸਜ਼ਾ ਦਿਓ ਤੇ ਇਹਨੂੰ ਰੇਅਰ ਆਫ ਰੇਅਰੈਸਟ ਕੇਸ ਆ, ਇਹ ਇੱਕ ਜੀਨੋਸਾਈਡ ਆ।
ਸ਼ਾਮਲ।
ਹਾਈ ਕੋਰਟ ਨੇ ਵੀ ਕਿਹਾ ਕਿ ਕ੍ਰਾਈਮ ਅਗੇਂਸਟ ਹਿਊਮੈਨਿਟੀ ਦੇ ਬਣਦੀ ਆ ਤੇ ਜਿਹੜੀ ਕਿ ਜੀਨੋਸਾਈਡ ਬਣਦੀ ਆ, ਜਿਹੜੀ ਕਿ 1984 ਦਾ ਕਤਲੇਆਮ ਆ। ਵੀ ਇਹ ਸੱਤ ਕੇਸ ਜਿਹੜੇ, ਇਹ ਦੋ ਮਰਡਰ ਨੇ ਜਿਹੜੇ, ਉਹ ਇਹਦੀ ਕਨਸਟੀਚੁਐਂਸੀ 'ਚ 700 ਕਤਲ ਹੋਏ ਆ। ਦਿੱਲੀ ਦੇ ਵਿੱਚ ਸਰਕਾਰੀ ਅੰਕੜਿਆਂ ਮੁਤਾਬਕ 2733 ਹੋਏ ਆ, ਪਰ ਜਿਹੜੀ ਕੱਲੀ ਇਹਦੀ ਕਨਸਟੀਚੁਐਂਸੀ 707 ਹੋਇਆ, 700 ਹੋਇਆ, ਪਰ ਇਹ ਜਿਹੜੇ ਦੋ ਕੇਸ ਹੈ ਉਹਦਾ ਹਿੱਸਾ ਤੇ ਉਹ ਕਿੱਥੇ ਜਾਵੇ ਤਾਂ ਇਹਨੂੰ ਕ੍ਰਾਈਮ ਅਗੇਂਸਟ ਹਿਊਮੈਨਿਟੀ ਮੰਨ ਕੇ ਰੇਅਰ ਆਫ ਰੇਅਰੈਸਟ ਕੇਸ ਮੰਨਿਆ ਜਾਵੇ। ਸਾਡੀ ਜਿਹੜੀ ਇਹ ਪਲੀ ਸੀ ਨਾ, ਉਹਨੂੰ ਜੱਜ ਸਾਹਿਬ ਨੇ ਰਿਜੈਕਟ ਨਹੀਂ ਕੀਤਾ। ਜੱਜ ਸਾਹਿਬ ਨੇ ਇਹ ਗੱਲ ਮੰਨੀ ਆ ਕਿ ਰੇਅਰ ਆਫ ਰੇਅਰੈਸਟ ਕੇਸਸ ਆ। ਜੱਜ ਸਾਹਿਬ ਨੇ ਮੰਨੀ ਆ ਕਿ ਕ੍ਰਾਈਮ ਅਗੇਂਸਟ ਹਿਊਮੈਨਿਟੀ ਆ, ਪਰ ਉਹਨਾਂ ਨੇ ਕਿਹਾ ਨਾਲ ਦੀ ਨਾਲ ਲਾਅ ਇਹ ਕਹਿੰਦਾ ਮਿਟੀਗੇਟਿੰਗ ਸਰਕਮਸਟੈਂਸਸ। ਮਿਟੀਗੇਟਿੰਗ ਸਰਕਮਸਟੈਂਸ ਦੇ ਵਿੱਚ ਇਹ ਹੁੰਦਾ ਕਿ ਉਹਨੂੰ ਦੇਖਿਆ ਜਾਵੇ ਕਿ ਉਹਦੀ ਹਾਲਤ ਕੀ ਆ, ਕਿਉਂਕਿ ਕਾਨੂੰਨ ਇਹ ਕਹਿੰਦਾ ਜੇ ਉਮਰ ਜ਼ਿਆਦਾ ਹੋਵੇ ਤੇ ਜੇਕਰ ਬਿਮਾਰੀਆਂ ਬਹੁਤ ਜ਼ਿਆਦਾ ਲੱਗੀਆਂ ਹੋਣ ਤਾਂ ਉਹਨੂੰ ਫਾਂਸੀ ਦੀ ਸਜ਼ਾ ਨਹੀਂ ਮਿਲਦੀ। ਈਵਨ ਜੇ ਸਜ਼ਾ ਹੋਈ ਹੋਵੇ ਫਿਰ ਵੀ ਫਾਂਸੀ ਨਹੀਂ ਮਿਲਦੀ। ਫਾਂਸੀ ਦੇਣ ਤੋਂ ਪਹਿਲਾਂ ਮੈਡੀਕਲ ਹੁੰਦਾ।
ਹਾਂਜੀ।
ਹਾਂ, ਬਲਕਿ ਤੋਂ ਜੱਜ ਸਾਹਿਬ ਨੇ ਆਪਣੀ ਜੱਜਮੈਂਟ ਡਿਟੇਲ 'ਚ ਲਿਖਿਆ ਕਿ ਮਿਟੀਗੇਟਿੰਗ ਸਰਕਮਸਟੈਂਸਸ ਆ, ਜੋ ਜੇਲ੍ਹ ਚੋਂ ਰਿਪੋਰਟ ਆਈ ਆ, ਉਹਦੇ ਲਿਖਿਆ 80 ਸਾਲ ਦੀ ਇਹਦੀ ਉਮਰ ਆ ਤੇ ਇਹਨੂੰ ਬਿਮਾਰੀਆਂ, ਕਈ ਬਿਮਾਰੀਆਂ, ਪਰਕਿੰਸਨ ਆ, ਇਹਨੂੰ ਤੇ ਹੋਰ ਵੀ ਲੰਬੀਆਂ ਚੌੜੀਆਂ ਜੱਜਮੈਂਟ 'ਚ ਦੇਖ ਲਓ, ਬਿਮਾਰੀਆਂ ਦੀ ਲਿਸਟ ਦਿੱਤੀ ਆ ਜਿਹੜੀਆਂ ਕਿ ਜੇਲ੍ਹ ਦੀ ਰਿਪੋਰਟ ਆਈ ਆ ਕਿ ਇਹਨੂੰ ਇਹ ਬਿਮਾਰੀਆਂ, ਤੇ ਨਾਲੇ ਉਹ ਇਹ ਵੀ ਲਿਖਿਆ ਕਿ ਆਪਣੇ ਆਪ ਨੂੰ ਹੈਂਡਲ ਹੀ ਨਹੀਂ ਕਰ ਪਾਉਂਦਾ ਤੇ ਇਹ ਤਾਂ ਹੁਣ ਮਤਲਬ ਕਿ ਇਹਨੂੰ ਬਾਥਰੂਮ ਜਾਣ ਵਾਸਤੇ ਮਦਦ ਚਾਹੀਦੀ ਹੈ। ਤੇ ਉਹਦੇ ਕਰਕੇ ਜੱਜ ਸਾਹਿਬ ਨੇ ਕਿਹਾ ਕਿ ਮਿਟੀਗੇਟਿੰਗ ਸਰਕਮਸਟੈਂਸ ਨੂੰ ਦੇਖਦੇ ਹੋਏ ਕਾਨੂੰਨ ਦੇ ਮੁਤਾਬਕ ਇਹਨੂੰ ਫਾਂਸੀ ਸਜ਼ਾ ਨਹੀਂ ਮਿਲ ਸਕਦੀ, ਜੋ ਅੱਗੇ ਨੈਕਸਟ ਮੈਕਸਿਮਮ ਸਜ਼ਾ ਉਹਨਾਂ ਨੇ ਦਿੱਤੀ ਹੈ।
ਠੀਕ ਸਰ, ਡਬਲ ਇੰਪ੍ਰਿਜ਼ਨਮੈਂਟ ਤੋਂ ਇਲਾਵਾ ਫਾਈਨ ਕਿੰਨਾ ਲਾਇਆ ਗਿਆ ਇਸ ਤੇ?
ਫਾਈਨ ਤਕਰੀਬਨ 4 ਲੱਖ ਦੇ ਕਰੀਬ ਬਣਦਾ।
ਠੀਕ ਹੈ ਸਰ, ਔਰ ਜੋ ਪੀੜਤ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਹਾਈ ਕੋਰਟ ਵਗੈਰਾ, ਉੱਥੋਂ ਦੀ ਕੋਈ ਗੱਲਬਾਤ ਹੋਈ?
ਦੇਖੋ, ਗੱਲ ਹਾਈ ਕੋਰਟ ਤਾਂ ਉਹ ਜਿਹੜੇ ਜਸਵੰਤ ਸਿੰਘ ਦੀ ਵਾਈਫ ਤੇ ਡਾਟਰ, ਉਹ ਹੀ ਜਾ ਸਕਦੇ ਆ ਨਾ। ਜੇ ਉਹ ਸਾਨੂੰ ਕਹਿਣਗੇ ਕਿ ਅਪੀਲ ਕਰੋ ਤਾਂ ਹਰ ਹਾਲ 'ਚ ਕਰਾਂਗੇ, ਅਸੀਂ ਹਰ ਹਾਲ 'ਚ ਅਪੀਲ ਕਰਾਂਗੇ।
ਇਹ ਸਨ ਸੀਨੀਅਰ ਵਕੀਲ HS ਫੂਲਕਾ, ਜਿਨ੍ਹਾਂ ਨੇ ਕਿ ਲਗਾਤਾਰ 4 ਦਹਾਕੇ ਇਸ ਕੇਸਾਂ ਦੀ ਪੈਲੋ ਕੀਤਾ ਹੈ, ਜੋ ਕਿ ਇਸ ਕੇਸਾਂ ਨੂੰ ਲੜਦੇ ਰਹੇ ਨੇ। ਤਾਂ ਅੱਜ ਉਹਨਾਂ ਨੇ ਪੀਟੀਸੀ ਨਾਲ ਖਾਸ ਗੱਲਬਾਤ ਕਰਦੇ ਦੱਸਿਆ ਕਿ ਕਿਸ ਤਰ੍ਹਾਂ ਡਬਲ ਲਾਈਫ ਇੰਪ੍ਰਿਜ਼ਨਮੈਂਟ ਹੈ ਜੋ ਫੋਰਮਰ ਐਮਪੀ ਨੇ ਸੱਜਣ ਕੁਮਾਰ, ਉਹਨਾਂ ਨੂੰ ਦਿੱਤੀ ਗਈ ਹੈ। ਮੈਂ ਆਕਾਸ਼ਦੀਪ ਥਿੰਦ, ਕੈਮਰਾ ਪਰਸਨ ਪ੍ਰਵੀਨ, ਨਿਊ ਦਿੱਲੀ।